Moga 'ਚ ਬੀਤੀ ਰਾਤ ਇੰਗਲੈਂਡ ਤੋਂ ਆਏ ਕਬੱਡੀ ਖਿਡਾਰੀ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰਕੇ ਉਸ ਦੀ ਲਾਸ਼ ਖੇਤਾਂ ਵਿੱਚ ਸੁੱਟ ਦਿੱਤੀ ਗਈ। ਮ੍ਰਿਤਕ ਦੀ ਪਹਿਚਾਣ ਤਰਸੇਮ ਸਿੰਘ ਵਾਸੀ ਘੱਲ ਕਲਾਂ ਵਜੋਂ ਹੋਈ ਹੈ। ਮ੍ਰਿਤਕ ਦੇ ਗਲੇ 'ਚ ਪਲਾਸਟਿਕ ਦੀ ਰੱਸੀ ਹੋਣ ਦੇ ਕਰਕੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਕਤ ਵਿਅਕਤੀ ਦੀ ਹੱਤਿਆ ਹੋਈ ਹੈ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸਿੰਘਾਵਾਲਾ ਪਿੰਡ ਤੋਂ ਸੂਚਨਾ ਮਿਲੀ ਸੀ ਕਿ ਸੇਮ ਨਾਲੇ ਦੇ ਕੋਲ ਖੇਤ 'ਚ ਇੱਕ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਉਧਰ ਮ੍ਰਿਤਕ ਦੇ ਰਿਸ਼ਤੇਦਾਰਾਂ ਅਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਮ੍ਰਿਤਕ 20 ਸਾਲ ਤੋਂ ਇੰਗਲੈਂਡ ਆਪਣੀ ਪਤਨੀ ਨਾਲ ਰਹਿ ਰਿਹਾ ਸੀ ਅਤੇ 3 ਕੁ ਮਹੀਨੇ ਪਹਿਲਾਂ ਹੀ ਇੰਗਲੈਂਡ ਤੋਂ ਡਿਪੋਰਟ ਹੋ ਕੇ ਭਾਰਤ ਆਇਆ ਸੀ। ਪਿੰਡ ਵਾਲਿਆਂ ਦੇ ਮੁਤਾਬਕ ਮ੍ਰਿਤਕ ਕਬੱਡੀ ਦਾ ਬਹੁਤ ਹੀ ਵਧੀਆ ਖਿਡਾਰੀ ਸੀ ਅਤੇ ਪ੍ਰਸਿੱਧ ਕਬੱਡੀ ਖਿਡਾਰੀ ਹਰਜੀਤ ਬਾਜਾਖਾਨਾ ਨਾਲ ਕਬੱਡੀ ਖੇਡਦਾ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ।
ਪਰਮਜੀਤ ਕੌਰ ਜੀ।
ਪਰਮਜੀਤ ਜੀ, ਤੁਹਾਡੇ ਜੇਠ ਦੀ ਲਾਸ਼ ਮਿਲੀ ਹੈ ਕੱਲ੍ਹ?
ਹਾਂਜੀ।
ਕਿੱਥੋਂ ਆਏ ਸੀਗੇ, ਕਿਵੇਂ ਮੌਤ ਹੋਈ ਇਹਨਾਂ ਦੀ?
ਇਹ ਜੀ ਇੰਗਲੈਂਡ ਤੋਂ ਆਏ ਸੀ ਜੀ, 3-4 ਮਹੀਨੇ ਹੋ ਗਏ ਜੀ।
ਕਿੰਨੀ ਦੇਰ ਤੋਂ ਰਹਿੰਦੇ ਸੀ ਇੰਗਲੈਂਡ?
ਇੰਗਲੈਂਡ ਜੀ 20 ਸਾਲ ਤੋਂ ਉੱਪਰ ਹੀ ਹੋ ਗਏ ਸੀ ਜੀ।
ਉੱਥੇ ਹੀ ਰਹਿੰਦੇ ਸੀਗੇ?
ਹਾਂਜੀ।
ਅੱਛਾ, ਤੇ ਹੁਣ ਇਹਨਾਂ ਦੀ ਕੱਲ੍ਹ ਲਾਸ਼ ਮਿਲੀ ਹੈ, ਕਿਵੇਂ ਪਤਾ ਲੱਗਾ ਤੁਹਾਨੂੰ, ਕਿਵੇਂ ਮਾਰਿਆ ਗਿਆ, ਕੀ ਸਮਝਦੇ ਹੋ ਤੁਸੀਂ?
ਮੈਨੂੰ ਤਾਂ ਜੀ ਮੇਰੇ ਹਸਬੈਂਡ ਦਾ ਫੋਨ ਆਇਆ ਵੀ ਐਂ ਕਰਕੇ ਤੈਨੂੰ ਪਤਾ ਲੱਗਿਆ। ਮੈਂ ਕੋਕਰੀ ਸੀ ਜੀ ਆਪਦੇ ਪੇਕੇ ਜੀ, ਅਤੇ ਉੱਥੋਂ ਜਦੋਂ ਮੈਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਤੂੰ ਬੰਦੇ ਲੈ ਕੇ ਪਿੰਡੋਂ ਜਾ, ਘੱਲੀ ਜਾ, ਘੱਲ ਕਲਾਂ ਜਾ। ਅਤੇ ਉੱਥੋਂ ਫਿਰ ਅਸੀਂ ਜੀ ਚੜੈਕ ਗਏ ਜੀ ਥਾਣੇ 'ਚ ਜੀ, ਅਤੇ ਫਿਰ ਉੱਥੇ ਜੀ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਹੀ ਆ ਬੰਦਾ ਜੀ ਇਹ, ਅਤੇ ਉੱਥੇ ਸ਼ਨਾਖਤ ਜੀ ਉਹਨਾਂ ਨੇ ਕੀਤੀ ਸਾਡੀ।
ਕਿਵੇਂ ਮੌਤ ਹੋਈ ਹੈ, ਕੀ ਸਮਝਦੇ ਹੋ ਤੁਸੀਂ?
ਮੌਤ ਜੀ ਉਹਨਾਂ ਨੇ ਤਾਂ ਇਹੀ ਦੱਸਿਆ ਵੀ ਇਹਦੀ ਰੱਸੀ ਪਾਈ ਸੀ ਗਲ 'ਚ, ਉਹਦੇ ਕਾਰਨ ਵੀ ਘੁੱਟ ਕੇ, ਗਲਾ ਘੁੱਟ ਕੇ।
ਇਹ ਸੁਖਦੇਵ ਸਿੰਘ ਸੇਮਾ ਦੀ ਡੈੱਡ ਬੋਡੀ ਪਿੰਡ ਘੱਲ ਕਲਾਂ ਦੇ ਰਹਿਣ ਵਾਲੇ ਸੀਗੇ। ਇਹਦੀ ਡੈੱਡ ਬੋਡੀ ਮਿਲੀ ਹੈਗੀ ਆ। ਆਪਣੇ ਸੇਮ ਨਾਲਾ ਜਿਹੜਾ ਹੈਗਾ, ਜਿਹਦੀ ਜ਼ਮੀਨ ਹੈਗੀ ਉਹ ਲਖਵਿੰਦਰ ਸਿੰਘ ਉਹਦੇ ਉੱਪਰ ਪਿੰਡ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਦੀ ਜ਼ਮੀਨ ਆ। ਫਿਲਹਾਲ ਇਹ ਤੇ ਜਿਹੜਾ ਹੈਗਾ ਮੁਕੱਦਮਾ ਦਰਜ ਹੋ ਗਿਆ ਤੇ ਤਫਤੀਸ਼ ਜਿਹੜੀ ਹੈਗੀ ਆ ਜਾਰੀ ਹੈ।
ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੋਂ ਬਾਹਰੋਂ ਆਇਆ ਸੀ, NRI ਹੈ ਜੀ?
ਇਹਦਾ ਪਤਾ ਲੱਗਾ ਵੀ ਇਹ ਇੰਗਲੈਂਡ ਤੋਂ ਆਇਆ ਹੈਗਾ ਡਿਪੋਰਟ ਹੋ ਕੇ, ਕਰੀਬ 3-4 ਮਹੀਨੇ ਪਹਿਲਾਂ ਹੀ ਇਹ ਆਇਆ ਹੈ।
ਠੀਕ ਹੈ, ਤੇ ਡੈੱਡ ਬੋਡੀ ਨੂੰ ਦੇਖ ਕੇ ਕੀ ਲੱਗਦਾ ਸਰ, ਕਿੱਦਾਂ ਮੌਤ ਹੋਈ ਹੋਏਗੀ ਇਹਦੀ?
ਡੈੱਡ ਬੋਡੀ ਨੂੰ ਦੇਖ ਕੇ ਤਾਂ ਇਹ ਲੱਗਦਾ ਹੈਗਾ ਵੀ ਇਹਦੀ ਗਲਾ ਘੁੱਟਣ ਨਾਲ ਮੌਤ ਹੋਈ ਹੈ ਲੱਗਦੀ ਹੈ। ਬਾਕੀ ਪੋਸਟਮਾਰਟਮ ਵਿੱਚ ਕਲੀਅਰ ਹੋ ਜਾਊਗਾ ਸਾਰਾ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, ਪੰਜਾਬ ਟੁਡੇ।